ਸਰ, ਅੱਜ BDPO Hajipur ਵਿਖੇ ਜੋ GPD training ਚੱਲਦੀ ਪਈ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਪੰਚਾਇਤੀ ਰਾਜ ਸੰਸਥਾਵਾਂ ਦੇ ਅਧਿਕਾਰੀਆਂ, ਕਰਮਚਾਰੀਆਂ ਅਤੇ ਲਾਈਨ ਵਿਭਾਗਾਂ ਦੀ ਇੱਕ ਟ੍ਰੇਨਿੰਗ ਚੱਲ ਰਹੀ ਹੈ, ਜਿਹਦੇ ਵਿੱਚ GPDP plan ਸਾਡੇ ਮਹਿਕਮੇ ਵੱਲੋਂ ਤਿਆਰ ਹੁੰਦਾ। ਆਮ ਇਜਲਾਸ ਜਿਹੜੇ ਕਿ ਪਿੰਡਾਂ ਵਿੱਚ ਕਰਵਾਏ ਜਾਂਦੇ ਆ, ਜਿਹਦੇ ਵਿੱਚ ਹਾੜ੍ਹੀ ਸਾਉਣੀ ਦੇ ਜਿਹੜੇ ਇਜਲਾਸ ਹੁੰਦੇ ਆ, ਉਹਦੇ ਵਿੱਚ ਵੱਖ-ਵੱਖ ਪੂਰੇ ਪਿੰਡ ਨੂੰ ਇਜਲਾਸ ਵਾਂਗੂ ਇਕੱਠੇ ਕਰਕੇ ਲੋਕਾਂ ਨੂੰ, ਉਹਨਾਂ ਨੂੰ ਯਾਨੀ ਕਿ ਪਿੰਡ ਪੰਚਾਇਤ ਵੱਲੋਂ ਕਿੰਨਾ ਖਰਚਾ ਕੀਤਾ ਜਾਂਦਾ ਹੈ ਤੇ ਕਿੰਨੀ ਆਮਦਨ ਹੋਈ ਹੈ, ਉਹ ਸਾਰਾ ਲੋਕਾਂ ਨੂੰ ਜਿਹੜਾ ਕਿ ਉਹਦੇ ਵਿੱਚ ਦੱਸਿਆ ਜਾਂਦਾ। ਇਸ ਵਾਰ ਸਾਡੇ ਜਿਹੜੀ ਕਿ ਸੰਸਥਾ ਹੈ, ਸਾਡਾ ਜਿਹੜਾ ਮਹਿਕਮਾ, ਉਹਦੀ ਇੱਕ ਸੰਸਥਾ SIRD ਵੱਲੋਂ ਸਾਨੂੰ ਟ੍ਰੇਨਿੰਗ 4 ਰੋਜ਼ਾ ਕੈਂਪ ਜਿਹੜੇ ਲਗਵਾਉਣ ਲਈ ਸਾਨੂੰ ਕਿਹਾ ਗਿਆ। ਉਹਦੇ ਵਿੱਚ ਨੌ ਤਰ੍ਹਾਂ ਦੇ ਥੀਮ ਹੈ, ਜਿਹਦੇ ਵਿੱਚ ਬਾਲ ਮਿੱਤਰ ਪ੍ਰੋਜੈਕਟ ਹੈ, ਆਂਗਣਵਾੜੀ ਹੈ, ਪਾਣੀ ਭਰਪੂਰ ਪ੍ਰੋਜੈਕਟ ਨੇ, ਹੋਰ ਇਸ ਤੋਂ ਇਲਾਵਾ ਜਿੱਦਾਂ ਸਿਹਤ ਵਿਭਾਗ ਨਾਲ ਸੰਬੰਧਿਤ ਕੁਝ ਸੇਵਾਵਾਂ ਹੈ, ਉਹਦੇ ਨਾਲ ਸਾਰੇ ਅੱਜ ਯਾਨੀ ਕਿ ਆਪਾਂ ਅੱਜ ਤੀਸਰਾ ਦਿਨ ਹੈ ਕੈਂਪ ਦਾ। ਉਹਦੇ ਵਿੱਚ ਅਸੀਂ ਯਾਨੀ ਕਿ ਸਾਰੇ ਵਿਭਾਗਾਂ ਤੋਂ, ਸੱਤ ਅੱਠ ਵਿਭਾਗਾਂ ਤੋਂ, ਯਾਨੀ ਕਿ ANM, anganwadi worker, education department ਤੋਂ ਟੀਚਰਸ ਤੇ SIRD ਤੋਂ ਜਿਹੜੇ ਕਿ ਰਿਸੋਰਸ ਪਰਸਨ ਨੇ ਤੇ ਸਾਡੇ ਡਿਪਾਰਟਮੈਂਟ ਦਾ JE, panchayat ਸਕੱਤਰ ਔਰ GRS, APO, TA ਸਾਰੇ ਜਿਹੜੇ ਕਿ ਮੌਕੇ ਤੇ ਹਾਜ਼ਰ ਹੈ। ਉਹਨਾਂ ਨੂੰ ਯਾਨੀ ਕਿ ਇਸ ਦੀ ਜਿਹੜੀ ਹੈ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਉਹ ਸਾਰੀ ਯਾਨੀ ਕਿ ਟ੍ਰੇਨਿੰਗ ਦੇ ਵਿੱਚ ਪਿੰਡ ਦੀ ਆਲ ਓਵਰ ਜਿਹੜੀ ਡਿਵੈਲਪਮੈਂਟ ਹੈ, ਉਹਦੇ ਪ੍ਰਾਇਓਰਟੀ ਬੇਸ ਤੇ ਕਿਹੜੇ ਕੰਮ ਜਿਹੜੇ ਕਰਵਾਏ ਜਾਣੇ ਆ, ਉਹ ਸਾਰਾ ਟ੍ਰੇਨਿੰਗ ਵਿੱਚ ਦੱਸਿਆ ਜਾਂਦਾ। ਜਿੰਨੇ ਵੀ ਵਿਭਾਗ ਇੱਥੇ ਆਏ, ਉਹਨਾਂ ਦੀਆਂ ਆਪਣੀਆਂ ਜਿਹੜੀਆਂ ਸਕੀਮਾਂ ਉਹਦੇ ਬਾਰੇ ਵੀ ਤੇ ਜੋ ਇਹਦੇ GPDP plan ਦੇ ਵਿੱਚ ਕੰਬਾਈਨਡ ਕਰਕੇ ਜਿਹੜੀਆਂ ਬਣਾਈਆਂ ਜਾਣੀਆਂ, ਉਹਦੇ ਬਾਰੇ ਸਾਰੀ ਡਿਟੇਲ ਦੀ ਟ੍ਰੇਨਿੰਗ ਜਿਹੜੀ ਹੈ ਦਿੱਤੀ ਜਾ ਰਹੀ ਹੈ। ਉਹਨਾਂ ਨੂੰ ਸਾਰਾ ਯਾਨੀ ਕਿ ਰਿਸੋਰਸ ਪਰਸਨ ਦੁਆਰਾ ਜਿਹੜਾ ਕਿ ਉਹ ਦੱਸਿਆ ਜਾ ਰਿਹਾ ਹੈਗਾ।
ਸਰ, ਬੂਟੇ ਵੀ ਵੰਡੇ ਜਾ ਰਹੇ, ਵਗੈਰਾ ਵੀ ਵੰਡੇ ਜਾਣੇ?
ਹਾਂਜੀ, ਦੇਖੋ ਜੀ, ਮੇਗਾ ਪ੍ਰੋਜੈਕਟ ਹੈ ਗਵਰਨਮੈਂਟ ਦਾ ਕਿ ਬੂਟੇ ਜਿਹੜੇ ਲਗਵਾਉਣੇ ਬਹੁਤ ਹੀ ਜ਼ਰੂਰੀ ਹੈ। ਤੁਹਾਨੂੰ ਵੀ ਪਤਾ ਹੀ ਹੈ ਕਿ ਗਰਮੀ ਦਾ ਕਿੰਨਾ ਮੌਸਮ ਹੁੰਦਾ, ਜਿਹਦੇ ਕਰਕੇ ਆਕਸੀਜਨ ਲੈਵਲ ਜਿਹੜਾ ਕਿ ਬਹੁਤ ਘਟਿਆ ਹੈਗਾ। ਤੇ ਉਹਦੇ ਕਰਕੇ ਕਿ ਬੂਟੇ ਜਿਹੜੇ ਆ ਕਿ ਅਸੀਂ ਹੁਣ ਵੀ ਬੂਟੇ ਮੰਗਾਏ ਆ। ਹੁਣ ਜਦੋਂ ਆਪਾਂ ਸਾਰੇ ਜਿੰਨੇ ਵੀ ਪਾਰਟੀਸਪੈਂਟ ਜਿਨ੍ਹਾਂ ਨੇ ਆਪਣੇ ਅੱਜ ਕੈਂਪ 'ਚ ਆਏ ਨੇ, ਉਹਨਾਂ ਨੂੰ ਆਪਾਂ ਬੂਟੇ ਜਿਹੜੇ ਆ ਇਕੱਲੇ ਇਕੱਲੇ ਨੂੰ ਜਿਹੜਾ ਕਿ ਇੱਕ ਇੱਕ ਬੂਟਾ ਦੇਣਾ ਕਿ ਯਾਨੀ ਕਿ ਉਹ ਆਪਣੇ ਘਰ ਲਗਾ ਸਕਣ ਬੂਟੇ ਜਾ ਕੇ, ਜਾਂ ਆਪਣੇ ਦਫ਼ਤਰਾਂ 'ਚ ਜਿਹੜੇ ਆ ਕਿ ਬੂਟੇ ਉਹ ਲਗਾ ਸਕਣ। ਤੇ ਬੂਟਿਆਂ ਨੂੰ ਅਸੀਂ ਜ਼ਿਆਦਾ ਤੋਂ ਜ਼ਿਆਦਾ ਮੋਟੀਵੇਟ ਕਰ ਰਹੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਦੀ ਵੀ 2, 4, 5 ਸਾਲ ਤੱਕ ਜਿਹੜੀ ਹੈ ਕਿ ਸਾਡਾ ਜਿਹੜਾ ਪੰਜਾਬ ਆ ਹਰਿਆ ਭਰਿਆ ਹੋ ਸਕੇ, ਜਿਹਦੇ ਨਾਲ ਕਿ ਬਰਸਾਤ ਵੀ ਮੈਕਸਿਮਮ ਹੋ ਸਕੇ ਤੇ ਲੋਕਾਂ ਨੂੰ ਜਿਹੜੀ ਹੈ ਕਿ ਇਹਦਾ ਬਹੁਤ ਜ਼ਿਆਦਾ ਬੈਨੀਫਿਟ ਜਿਹੜਾ ਮਿਲ ਸਕੇ, ਜਿਹੜੀ ਇੰਨੀ ਗਰਮੀ ਪੈ ਰਹੀ ਹੈ ਉਹ ਤੋਂ ਰਾਹਤ ਮਿਲ ਸਕੇ।
ਸਰ, ਇਸ ਵੇਲੇ ਜੋ ਪੰਚਾਇਤਾਂ ਨੇ ਭੰਗ ਹੋ ਚੁੱਕੀਆਂ ਨੇ ਔਰ ਕੰਮ ਕਿਵੇਂ ਚੱਲ ਰਿਹਾ ਪੰਚਾਇਤਾਂ ਦੇ?
ਜੀ, ਸਾਡੇ ਮਹਿਕਮੇ ਵੱਲੋਂ, ਵਿਭਾਗ ਵੱਲੋਂ, ਮੁੱਖ ਅਧਿਕਾਰੀਆਂ ਵੱਲੋਂ ਸਾਡੇ ਦਫ਼ਤਰ ਦੇ ਵਿੱਚ ਔਰ ਪੰਚਾਇਤਾਂ ਦੇ ਲਈ ਜਿਹੜੇ ਹੈ ਕਿ ਐਡਮਿਨਿਸਟ੍ਰੇਟਿਵ ਔਰ ਪ੍ਰਬੰਧਕ ਜਿਹੜੇ ਕਿ ਨਿਯੁਕਤ ਕੀਤੇ ਗਏ ਆ, ਉਹਦੇ ਦੁਆਰਾ ਅਸੀਂ ਜਿਹੜਾ ਕਿ ਇਹ ਕੰਮ ਸਾਰੇ ਕਰਵਾ ਰਹੇ ਹਾਂ ਤੇ ਕੰਮ ਜਿੰਨੇ ਵੀ ਵਿਕਾਸ ਦੇ ਕੰਮ ਜਿਹੜੇ ਆ ਕਿ ਉਹ ਬੜੇ ਹੀ ਕੁਸ਼ਲਤਾ ਪੂਰਵਕ ਜਿਹੜੇ ਆ ਉਹ ਚੱਲ ਰਹੇ ਆ। ਅਸੀਂ ਕੋਸ਼ਿਸ਼ ਕਰ ਰਹੇ ਕਿ ਮੈਕਸਿਮਮ ਜਿਹੜੀ ਹੈ ਕਿ ਜਿੰਨੀ ਵੀ ਬਲਾਕ ਹਾਜੀਪੁਰ ਦੇ ਜਿੰਨੇ ਵੀ ਲੋਕਾਂ ਦੀ ਕੋਈ ਸਮੱਸਿਆ ਵਾ, ਕੋਈ ਗਲੀ ਦੀ ਹੈ, ਕੋਈ ਨਾਲੀ ਦੀ ਹੈ, ਜੇ ਕੋਈ ਕਿਸੇ ਨੂੰ ਬਰਸਾਤੀ ਪਾਣੀ ਕਰਕੇ ਛੱਪੜ ਜਿਹੜੇ ਹੈ ਕਿ ਓਵਰਫਲੋ ਹੋ ਰਿਹਾ, ਅਸੀਂ ਮੈਕਸਿਮਮ ਮੇਰੀ ਕੋਸ਼ਿਸ਼ ਹੈ ਕਿ ਮੈਂ ਇਹਨਾਂ ਨੂੰ ਸਾਰਿਆਂ ਨੂੰ ਸੌਰਟ ਆਊਟ ਕਰਾਵਾਂ ਤੇ ਇਹਨਾਂ ਦੇ ਆਪ ਪਲਾਨ ਮੈਂ ਜਿਹੜੀ ਹੈ ਕਿ ਮੀਟਿੰਗਾਂ ਖੁਦ ਸੈਕਟਰੀਜ਼ ਔਰ ਆਪਣੇ ਸਟਾਫ ਨਾਲ ਕਰ ਰਿਹਾ, ਐਡਮਿਨਿਸਟ੍ਰੇਟਰ ਨਾਲ, ਕਿ ਬਰੀਕੀ ਨਾਲ ਇਹਨਾਂ ਦੀ ਜਾਂਚ ਕਰਕੇ ਜਿਹੜੀ ਹੈ ਕਿ ਆਪਾਂ ਲੋਕਾਂ ਨੂੰ ਮੈਕਸਿਮਮ ਜਿਹੜੀ ਹੈ ਕਿ ਸਰਵਿਸ ਜਿਹੜੀ ਹੈ ਪ੍ਰੋਵਾਈਡ ਕਰ ਸਕੀਏ ਤੇ ਜਿਹੜਾ ਕਿ ਵਿਕਾਸ ਔਰ ਡਿਵੈਲਪਮੈਂਟ ਜਿਹੜੀ ਹੈ ਮੈਕਸਿਮਮ ਤੋਂ ਮੈਕਸਿਮਮ ਜਿੰਨੀ ਜ਼ਿਆਦਾ ਅਸੀਂ ਡਿਵੈਲਪਮੈਂਟ ਕਰਾ ਸਕੀਏ, ਓਨਾ ਇਹ ਬੈਸਟ ਹੈ। ਤੇ ਮੈਂ ਜਦੋਂ ਦਾ ਇੱਥੇ ਜੁਆਇਨ ਕੀਤਾ, ਮੈਂ ਕਾਫੀ ਕੋਸ਼ਿਸ਼ ਕੀਤੀ ਹੈ ਕਿ ਵਿਕਾਸ ਦੇ ਕੰਮ ਜਿਹੜੇ ਹੈ ਕਿ ਇਹਦੀ ਸਪੀਡ ਅਪ ਹੋਣ ਤੇ ਯਾਨੀ ਕਿ ਲੋਕਾਂ ਨੂੰ ਜਿਹੜੀ ਦਿੱਕਤ ਆਉਂਦੀ ਹੈ ਕਿ ਲੋਕੀ ਸਾਡੇ ਕੋਲ ਕੋਈ ਸ਼ਿਕਾਇਤ ਲੈ ਕੇ ਆਉਂਦੇ, ਉਹਨਾਂ ਦੀ ਸੁਣਵਾਈ ਅਸੀਂ ਕਰਦੇ ਹਾਂ। ਜੋ ਨਿਯਮਾਂ ਅਨੁਸਾਰ ਬਣਦੀ ਕਾਰਵਾਈ ਹੈ, ਉੱਤੇ ਅਸੀਂ ਪੂਰਾ ਅਮਲ ਕਰਕੇ ਤੇ ਉਹ ਪੂਰਾ ਕਰਨ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਵਿਕਾਸ ਜਿਹੜਾ ਵੱਧ ਤੋਂ ਵੱਧ ਜਿਹੜਾ ਕਰਵਾਇਆ ਜਾ ਸਕੇ ਪੰਚਾਇਤ।
ਮੈਂ ਸਵਿਤਾ ਕੁਮਾਰੀ, ਸਬ ਸੈਂਟਰ ਐਮਾ ਮੰਗਟ, PHC ਮਾਨ ਪੰਡੇਲ, ਬਲਾਕ ਹਾਜੀਪੁਰ ਟ੍ਰੇਨਿੰਗ ਲੱਗੀ ਸੀ ਗ੍ਰਾਮ ਪੰਚਾਇਤ ਦੇ ਬਾਰੇ ਚ। ਇਸ ਵਾਰ ਟ੍ਰੇਨਿੰਗ ਬਹੁਤ ਵਧੀਆ ਹੋਈ, ਜਿਹਦੇ ਵਿੱਚ ਟੀਚਰ ਕਾਫੀ ਟ੍ਰੇਨਿੰਗ ਦਿੱਤੀ ਗਈ, ਗ੍ਰਾਮ ਪੰਚਾਇਤ ਬਾਰੇ ਦੱਸਿਆ ਗਿਆ ਔਰ 29 ਕੰਮਾਂ ਬਾਰੇ ਜਾਣਕਾਰੀ ਦਿੱਤੀ ਗਈ। ਇਹ ਵੀ ਦੱਸਿਆ ਗਿਆ ਕਿ ਪਿੰਡਾਂ 'ਚ ਕਿਹੜੀ ਕਿਹੜੀ ਸੁਵਿਧਾ ਉਪਲਬਧ ਹੈ, ਹੈਲਥ ਡਿਪਾਰਟਮੈਂਟ ਦੇ ਬਾਰੇ, ਵਾਟਰ ਸਪਲਾਈ ਦੇ ਬਾਰੇ 'ਚ ਔਰ ਵਿਲੇਜ ਸੈਨੀਟੇਸ਼ਨ ਕਮੇਟੀਆਂ ਦੇ ਬਾਰੇ 'ਚ ਜੋ ਜੋ ਵੀ ਦੱਸਿਆ ਗਿਆ, ਬਹੁਤ ਵਧੀਆ ਦੱਸਿਆ। ਔਰ ਇਹ ਵੀ ਦੱਸਿਆ ਗਿਆ ਕਿ ਮਾਂ ਔਰ ਬੱਚੇ ਸੁਰੱਖਿਅਤ ਕਿੱਦਾਂ ਰੱਖਿਆ ਜਾਣਾ ਹੈ, ਬੱਚਾ ਟੀਕਾਕਰਨ ਟਾਈਮ ਸਿਰ ਕਰਵਾਇਆ ਜਾਵੇ, ਜਿੱਥੇ ਮਾਂ ਵੀ ਸੁਰੱਖਿਅਤ ਹੈ, ਬੱਚਾ ਵੀ ਸੁਰੱਖਿਅਤ ਹੈ। ਯਾਨੀ ਕਿ ਹੈਲਥ ਡਿਪਾਰਟਮੈਂਟ ਦੇ ਬਾਰੇ ਜਿੰਨੀਆਂ ਵੀ ਜਨਨੀ ਸੁਰੱਖਿਆ ਯੋਜਨਾ ਹੈਗੀਆਂ, 5000 ਦੀ ਸਕੀਮ, ਆਂਗਨਵਾੜੀ, ਆਸ਼ਾ ਵਰਕਰ ਨੂੰ ਟ੍ਰੇਨਡ ਕੀਤਾ ਗਿਆ, ਜਿਹਦੇ ਵਿੱਚ ਦੱਸਿਆ ਗਿਆ ਕਿ ਮਤਲਬ ਗ੍ਰਾਮ ਪੰਚਾਇਤ ਦੀ ਕਾਫੀ ਜ਼ਿਆਦਾ ਨੌਲੇਜ ਦਿੱਤੀ ਗਈ, ਜੇ ਸਾਨੂੰ ਬਹੁਤ ਖੁਸ਼ੀ ਹੋਈ ਕਿ ਅਸੀਂ ਵੀ ਨੌਲੇਜ ਲੈ ਕੇ ਚੱਲੇ ਹਾਂ ਇੱਥੋਂ ਔਰ ਜਿਹੜੇ ਮਤਲਬ ਐਨ ਵਧੀਆ ਟ੍ਰੇਨਿੰਗ ਦਿੱਤੀ ਗਈ ਸਾਨੂੰ।